ਸਾਈਡ ਤੇ ਸਾਈਡ ਸਾਈਡ ਦੇ ਸਾਈਡ ਦੇ ਬਾਰੇ ਸਾਈਡ ਦੇ ਤੋਂ ਨਹੀਂ ਹੋਣਾ ਹੈ ਸਾਈਡ ਦੇ ਤੋਂ ਸਾਈਡ ਦੇ ਤੋਂ ਆਏ ਆ ਆ ਸਾਈਡ ਸਾਈਡ ਦੇ ਉੱਤੇ ਹਾਂ ਜੀ ਨਹੀਂ ਨਹੀਂ ਮੈਮੂ ਪਹਿਲੇ ਆ ਤੇ ਨਹੀਂ ਜਾ

ਨਹੀਂ ਮੈਂ ਤੁਹਾਨੂੰ ਕਹਿੰਦਾ ਬੈਠ ਨਹੀਂ ਬੈਠ ਮਿੰਟਾਂ ਬਾਅਦ ਚਲੋ ਬੈਠਾ ਆਪਣਾ ਪਰਵਾਰ ਕੇ ਜੋ تھا ਨਹੀਂ ਨਾ ਜਾਵੇ ਉਹ ਆ ਪਿੱਛੇ ਕਰੋ ਇਹਨੂੰ ਬਣਾਓ ਲਾਈਵ ਤੁਸੀਂ ਬਾਈ ਕਿਉਂ ਜੀ ਜੱਜੀ ਇੱਥੋਂ ਬੈਠ ਕੇ ਗੱਲ ਕਰਦੇ ਹੋ ਗੱਲ ਕਰ ਲਓ ਬੈਠ ਕੇ ਗੱਲ ਕਰ ਜੀ ਕਿੰਨੀ ਦੀ ਗੱਲ ਕਰਦੇ ਹੋ ਬੈਠ ਕੇ ਗੱਲ ਕਰਨਾ ਮੈਂ ਤੇ ਮਾਰੀ ਬੀਬੀ ਨਾਲ ਬੈਠ ਕੇ ਗੱਲ ਕਰਦੇ ਆਂ ਨਾਲ ਸਾਰੀ ਚੜੋ ਜੀਸਰ ਸਾਹਿਬ ਆ ਦਿਨ ਨਹੀਂ ਸੀ ਮੈਂ ਸੀ ਇੱਕ ਮਿੰਟ ਕੋਈ ਨਾ ਕਲਾ ਆ ਕਰਾ ਰਿਹਾ ਸਾਡੇ ਘਰ ਉੱਜੜ ਗਏ ਬੈਠਾ ਬੈਠੋ ਪੀਸ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਕਰ ਆ ਬੱਲੇ ਬੱਲੇ ਜਿੱਤੇ ਮੈਡਮ ਸੋਣੇ ਕੁਛ ਯਾਰ ਸੀ ਸੱਜਣਾ ਮੁਰਦਾਬਾਦ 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 ਆਪਣੇ ਲੋਕਾਂ ਦੇ ਦੁੱਖ ਦੇਖਣਾ ਪ੍ਰੈਸ਼ਰ ਮੁਟ ਮੁਰਦਾਬਾਦ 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 ਉਹ ਅਰੇ ਹੋ ਨਹੀਂ ਕਿੰਨੇ ਮੈਨਮ ਹੁਣ ਚੱਲ ਜਾਓ ਤੁਸੀਂ ਕਿੰਨੇ ਰੱਖੜੀਆਂ ਦੱਸੋ ਬੰਨੂ ਪਾਉਂਦਾ ਹੋਵੇ

ਅਧਿਕਾਰ ਦੇ ਇਹ ਮੋਟਾ ਰਿਕਾਰਡ ਦੇਖਿਆ ਹਿੰਦਾ ਕਿਤਾ ਦੀ ਗੱਲ ਦੇਖਣਾ ਸੀ ਉੱਤੇ ਰੁਪਏ ਰੋ ਤੁਸੀ ਕੱਲ ਦਾ ਜਵਾਬ ਮੈਡਮ ਬੇਨਤੀ ਹਸ ਤੱਕ ਤੁਸੀਂ ਕਿੱਥੇ ਰੁਕੇ ਸੀ ਸਾਨੂੰ ਇਹ ਜਵਾਬ ਦਿਓ ਤੁਸੀਂ ਸੁਪਰੀਮੋ ਡਿਸਟ੍ਰਿਕਟ ਦੇ ਕਿੰਨੂ ਮਿਲੇ ਹੋ ਕੋਸ਼ਿਸ਼ ਕੀਤੀ ਹੈ ਕੋਸ਼ਿਸ਼ ਡੀਐਸਪੀ ਸਾਹਿਬ ਮੈਸਟਰ ਸਾਹਿਬ ਜਿਹੜੇ ਦੇ ਨਾਇਨੇ ਮੈਡਮ ਮੇਰਾ ਬੱਚਾ ਸਾਹ ਦੇ ਹਸਪਤਲ ਤੁਸੀਂ ਜੇੜੇ ਦੇ ਨਾਇਨੇ ਮੈਡਮ ਤੁਹਾਨੂੰ ਬਾਰ-ਬਾਰ ਅਸੀਂ ਨਹੀਂ ਪਹੁੰਚ ਪਾਈਆ ਅੱਜ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਨੂੰ ਇਹ ਬੀਐਨਸੀ ਵੀ ਤੁਸੀਂ ਅੱਜ ਵੀ ਨਹੀਂ ਕਰਨਾ ਮੈਂ ਹੋ ਗਈ کہہ ਰਿਹਾ ਤੁਸੀਂ ਅੱਜ ਵੀ ਨਹੀਂ ਕਰਨਾ ਕਿਉਂਕਿ ਸੜਕ ਦੀ ਖਤਮ ਹੋ ਗਈ ਡੀਸੀ ਸਾਹਿਬ ਆਈ ਜਾਣ ਤੁਸੀਂ ਮੈਂ ਕੀ ਕਰਾਂ ਤੁਸੀਂ ਤਾਂ ਨਹੀਂ ਸਿੱਧਾ ਪੀਐਮ ਮੋਦੀ ਨੂੰ ਪਿੱਛੇ ਜੜਦਾ ਬਹੁਤ ਬਹੁਤ ਦੁੱਖੀ ਕਰਦਾ ਦੇਖੋ ਅਸੀਂ ਬਾਰ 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 ਅਸੀਂ ਕੀਤੀ ਉਸ ਪਾਰ ਅਸੀਂ ਕਹਿੰਦੇ ਗੱਲ ਨਹੀਂ ਪੈਗੀ ਨਹੀਂ ਤੁਸੀਂ ਅੱਜ ਆਇਓ ਸੀ ਕੋਈ ਨਹੀਂ ਕੋਈ ਕੁਝ ਨਹੀਂ ਸਾਰਾ ਕੁਝ ਛੱਡਦਾ ਜੀ ਅਸੀਂ ਸਾਰਾ ਕੁਝ ਛੱਡਦਾ 25 ਸਾਲ ਤੋਂ ਚੱਲੇ ਗਏ ਪੇਰੈਂਟਸ ਪੇਰੈਂਟ ਗੱਲ ਕਰਦੇ ਹੁੰਦੇ ਨੇ ਅੰਛ ਨੀਨ ਨੂੰ ਨਾਤਮਕ ਮੈਡਮ ਇਹਦਾ ਬੰਦਾ ਨਹੀਂ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ तो दुख दे आते मैं कुछ नहीं कह कुछ भी एक भी ना मैं कुछ कह सकती ना मैं सोच भी नहीं सकती मैं आप देखे देखी तो मैंने पता है मैं, मैं नहीं दा दा कुछ नहीं कहो दुसा है सब कुछ जाएगा मैं कुछ नहीं कह कुछ नहीं कोई किसी तरीके का कुछ नहीं कि मैं कुछ एक बूंद के कुछ ओन जस्टिफाई कर दी हाँ कुछ भी कर दूं या कह दी कह ਮੈਂ ਤਾਂ ਕੋਹ ਦੇ ਹੱਥ ਜੋੜ ਕੇ ਬੇਚੀ ਜਾ ਰਹੀ ਆ ਇੱਕ ਮਿੰਟ ਇੰਨਾ ਕੁ ਲਗਦਾ ਹਾਂ ਬੋਲੋ ਜੀ ਬੋਲੋ ਇੰਨਾ ਕੁ ਠੀਕ ਹੈ ਇੱਕ ਇੱਕ ਮੱਤਰੀ ਇੱਕ ਇੱਕ ਫਾਦਰ ਇੰਨਾ ਕੁ ਕੁਝ ਫਿਰ ਵੀ ਜੇ ਤੁਹਾਡੇ ਦੇਲੇ ਚ ਹੈਗਾ ਮੈਂ ਚੂ ਵੀ ਨਹੀਂ ਕਰਾਂ ਬਿਲਕੁਲ ਨਹੀਂ ਮੈਂ ਸਿੱਧਾ ਮਾਸੀ ਮਾਰੂ ਬਿਲਕੁਲ ਨਹੀਂ ਕਰ ਕੁਝ ਨਹੀਂ ਕਰ ਬਿਲਕੁਲ ਨਹੀਂ ਕਰ ਤੁਸੀਂ ਕਹਿੰਦਾ ਤੁਹਾਡਾ ਕਦੇ ਨਾਤੇ ਪਬਲਿਕ ਕੋ ਵਰਤੇ ਕੁਝ ਨਹੀਂ ਹੈ ਜਦ ਪਬਲਿਕ ਨੂੰ ਫਿਰ ਰੋਲ ਤਾਂ ਠੀਕ ਹੈ ਨਹੀਂ ਮੈਨੂੰ ਹੋ ਗਿਆ ਪੂਰਾ ਸਰਕਾਰਾਂ ਤੇ ਬੈਠੇ ਚਲੋ ਮੈਨੂੰ ਇੱਕ ਮਿੰਟ ਮੈਨੂੰ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਕਿ ਸਾਡਾ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਹੈ ਅਜੇ ਇੱਕ ਮਿੰਟ ਚਲੋ ਮੈਨੂੰ ਸਾਡਾ ਰੀਜਨ ਦੱਸ ਦੋ ਵੀ ਤੁਸੀਂ ਕਿਉਂ ਨਹੀਂ ਹੈ ਅਸੀਂ ਸੀਮ ਦੇ ਅਮਰ ਹਸਪੀਟਲ ਵੈਤ ਇੱਕ ਮਿੰਟ ਹੋ ਗਈ ਇੱਕ ਮਿੰਟ ਬੋਲਣ ਦਿਓ ਚਲੋ ਨੰਬਰ ਇੱਕ ਇਹ ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਪਰੇ ਅੱਦੇ ਬੱਚੇ ਰਜਿੰਦਰਾ ਚ ਸੀ ਅਮਰ ਹਸਪੀਟਲ ਇੱਥੀਆਂ ਦੋ ਬੱਚੇ ਜੋ ਇਨਫਾਰਮੇਸ਼ਨ ਹੈ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਤੇ ਅਮਰ ਹਸਪੀਟਲ ਗਏ بار بار ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇੱਕ ਮਿੰਟ ਜਦੋਂ ਆਪਣਾ ਪੁੱਤ ਜਾਂਦਾ ਨਾ ਫੇਰ ਪਤਾ ਲੱਗਦਾ ਆਪਣੀ ਬੇਟੀ ਜਾਂਦੀ ਫੇਰ ਪਤਾ ਲੱਗਦਾ ਸਾਰੇ ਅਸੀਂ ਸਾਰੇ ਇਹ ਸਾਰੇ ਸਾਰੇ ਆਪਾਂ ਇਹ ਕਿਹਨਾਂ ਪੁੱਤਾਂ ਨੇ ਕੋਈ ਗੁੱਸਾ ਨਹੀਂ ਹੈ ਸਿਰਫ ਦੁੱਖ ਹੈ ਆਪਾਂ ਬੇਸੌਨੀਆ ਆ ਗਏ ਆ। ਤੁਹਾਡੇ ਆਉਣ ਨਾਲ ਮਨ ਲੱਗ ਜਾਂਦੀ। ਅਸੀਂ ਤਾਂ ਜੰਮੇ ਹੀ ਹਾਂ। ਅਸੀਂ ਤਾਂ ਇਹ ਸੋਚਦੇ ਕਿ ਕਿਨੇ ਪਾਕਿਸਤਾਨ ਜਾ ਬੱਚੇ ਸਾਡੇ ਇੱਥੇ ਕਿਉਂ ਆਏ? ਕੋਈ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕਿਰੇ ਮੋੜੇ ਖਤਮ ਹੁੰਦੇ ਨੇ। ਦੇਖੋ ਤੁਸੀਂ ਦੇਖੋ ਕਿਰੇ ਮੋੜੇ ਖਤਮ ਹੁੰਦੇ ਨੇ ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹਦਾ ਕੱਲਾ ਕਰਦੇ ਹੋ। ਅਸੀਂ ਜਿੱਦਨੇ ਮੋਟੇ ਚ ਬੈਠੇ ਤੁਸੀਂ ਇੱਕ ਦਿਨ ਤਾਂ ਦੇ ਦੋ। ਅਸੀਂ ਇੱਕ ਵਾਰੀ ਐਵੇਂ ਕਹਿੰਦੇ ਅਸੀਂ ਫੜ ਕੇ ਤਾਂ ਮੰਗੇ ਤੁਸੀਂ। ਕੋਈ ਤਾਂ ਕੋਈ ਗੱਲ ਨਹੀਂ ਹੈ ਮੈਂ। ਇਹ ਤਾਂ ਅਭੀ ਹੁਣ ਹੁਣ ਤੋਂ ਹੁਣ ਕੁਛ ਵੀ ਐਕਸੈਪਟੇਬਲ ਨਹੀਂ ਹੈ ਕੋਈ ਕੋਈ ਕੁਛ ਨਹੀਂ ਹੋਣਾ ਸਿਟੀਜ਼ਨ ਫਟੇ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਵਿਭਾਗ ਹੈ ਨਾ ਹੁਣ ਫਟ ਚੁੱਕਿਆ ਹੈ ਬਿਲਕੁਲ ਸਹੀ ਹੈ ਹੁਣ ਅਸੀਂ ਸਾਰੇ ਸਾਨੂੰ ਦੇਖਦੇ ਸਾਨੂੰ ਗੁੱਸਾ ਚੱਲ ਰਿਹਾ ਸਹੀ ਬੇਇਨਤਜ਼ਾਰ ਕਰ ਰਹੇ ਹਾਂ ਉਹੀ ਟਿੱਪਰ ਲੈ ਹੋ ਤੇ ਸਾਡੇ ਉੱਤੇ ਚਾੜ ਸਾਡੇ ਉੱਪਰ ਚਾੜ ਦਿਓ ਅਸੀਂ ਨਹੀਂ ਕਰਾਂਗੇ ਤੁਹਾਨੂੰ ਸਾਰਾ ਕੁਝ ਮਾਪ ਹੈ ਨਿਕਲੇ ਦੇਖੋ ਸਾਡੇ ਉੱਪਰ ਬੱਚੇ ਨਹੀਂ ਨਾ ਸਾਰੇ ਬੰਦੇ ਦਾ ਕੋਈ ਲੋਕਤੀ ਨਹੀਂ ਚੱਲੇਗਾ ਸਾਡੇ ਸਾਡੇ ਵਰਤਸਾ ਖਤਮ ਕਰ ਦਿਓ ਦੇਖੋ ਇੱਕ ਤਾਂ ਮੈਨੂੰ ਜੀ ਇੱਕ ਤਾਂ ਬੱਚੇ ਕੋਲ ਆ ਇਹਨਾਂ ਦਾ ਇਨਸਾਫ ਹੋਣ ਵਾਸਤੇ ਦੇਖ ਵੀ ਕਿੰਨਾ ਹੋ ਰਿਹਾ ਹੈ ਜੀ ਆਪ ਸਾਨੂੰ ਪੱਲੇ ਆ ਕੇ ਇਨਸਾਫ ਨਹੀਂ ਕਰਦਾ ਤੁਹਾਨੂੰ ਇੱਕ ਟਿੱਪਰ ਲਿਆਓ ਸਾਡੇ ਤੇ ਝਾੜ ਦਿਓ 8 ਹੋ ਗਏ ਤੇ 10 ਹੋ ਗਏ ਰੋਣਾ ਖਤਮ ਹੋ ਗਿਆ ਕਹਿੰਦਾ ਤੁਹਾਨੂੰ ਮਾਫ ਨੇ ਤੁਸੀਂ ਅਸੀਂ ਲਿਖ ਕੇ ਦੇ ਦਿੰਨੇ ਬਟੋਂ ਡਾਕਟਰ ਮਾਫ ਨੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ ਤੁਸੀਂ ਮੈਨੂੰ ਵੈਲਿਡ ਰੀਜਨਸ ਨਾਲ